ਕਮਿਸ਼ਨਟ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜ ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿੰਨਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ تھے۔ ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਬਰ ਕੀਤੀ ਗਈ ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ। ਕਿੰਨੇ ਦਿਨਾਂ ਤੱਕ ਇਸ ਚੱਲੀ ਹੈ? ਕਿੰਨੇ ਦਿਨਾਂ ਦੇ ਰਿਮਾਂਡ ਸੀਗੇ? ਇਹ 5 ਦਿਨ ਦੇ ਰਿਮਾਂਡ ਤੇ ਸੀ। ਕਿਸ ਤਰ੍ਹਾਂ ਕੰਮ ਕਰਦੇ ਸੀ? ਇਹ ਜੀ ਆਪਣੇ ਲੋਕਾਂ ਕੋਲ ਨੂੰ ਏਜੰਟਸ ਤੋਂ ਜਿਹੜੇ ਲੋਕਲ ਏਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਉਹਨਾਂ ਨੂੰ ਵੀਜ਼ਾ ਲਗਵਾ ਕੇ ਦਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਪੈਸੇ ਲੈ ਜਾਂਦੇ ਸੀ ਉਹਨਾਂ ਨੂੰ ਨਾਮਿਨੇਟ ਕੀਤਾ ਜਾਊਗਾ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਨਗੇ ਕਿਹੜਾ ਕਿਹੜਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਹਾਲੇ ਤੱਕ ਟੋਟਲ ਕਿੰਨੇ ਨੇ ਨਾਮਿਨੇਟ ਹੋ ਚੁੱਕੇ ਨੇ ਨਹੀਂ ਹਾਲੇ ਤੱਕ ਚ ਕੋਈ ਨਾਮਿਨੇਟ ਨਹੀਂ ਹੋਇਆ ਜੀ ਦੋ ਬੰਦੇ ਗ੍ਰਿਫਤਾਰ ਕੀਤੇ ਉਹਨਾਂ ਤ Thank you.